ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ।
ਮੇਰਾ ਨਾਂ ਸਲਵਿੰਦਰ ਕੌਰ। ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ। ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਤਿੰਨ ਸਾਲ ਹੋ ਗਏ। ਹਾਂ, ਤਿੰਨ ਸਾਲ ਹੋ ਗਏ। ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ। ਇਹਨੂੰ ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ। ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ ਕੌਣ ਸੀ?
ਹਾਂਜੀ, ਤਿੰਨੇ ਜਣੇ ਸੀ। ਜਦੋਂ ਅੰਦਰ ਵਾੜੀ, ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ੍ਹ ਇਹਦੇ ਸਹੁਰੇ ਨੇ ਵੀ ਮਾਰਿਆ
ਮਾਰ ਕੇ ਫਿਰ ਕਿੱਥੇ ਰੱਖਤੀ ਇਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ।
ਮੇਰਾ ਨਾਂ ਸਲਵਿੰਦਰ ਕੌਰ। ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ। ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਤਿੰਨ ਸਾਲ ਹੋ ਗਏ। ਹਾਂ, ਤਿੰਨ ਸਾਲ ਹੋ ਗਏ। ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ। ਇਹਨੂੰ ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ। ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ ਕੌਣ ਸੀ?
ਹਾਂਜੀ, ਤਿੰਨੇ ਜਣੇ ਸੀ। ਜਦੋਂ ਅੰਦਰ ਵਾੜੀ, ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ੍ਹ ਇਹਦੇ ਸਹੁਰੇ ਨੇ ਵੀ ਮਾਰਿਆ
ਮਾਰ ਕੇ ਫਿਰ ਕਿੱਥੇ ਰੱਖਤੀ ਇਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ।
ਮੇਰਾ ਨਾਂ ਸਲਵਿੰਦਰ ਕੌਰ। ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ। ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਤਿੰਨ ਸਾਲ ਹੋ ਗਏ। ਹਾਂ, ਤਿੰਨ ਸਾਲ ਹੋ ਗਏ। ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਡਰੰਮ ਵਿੱਚ ਪਾਤੀ।